ਬਿਸੋਚਨੀ ਕੌਚ ਕਸੇ।
ਕੌਚ ਕਸੇ
ਬਾਰਜ ਬਿਲੋਚਨੀ।
ਬਾਰਜ ਬਲੋਚਣੀ, ਬਾਰਜ ਹੁੰਦਾ ਕਮਲ ਹਿਰਦਾ, ਬਿਲੋਚਣੀ ਤੇਰੇ ਹਿਰਦੇ ਵਿੱਚ ਅੱਖ ਹੈ। ਤੀਸਰਾ ਨੇਤਰ ਜਿਹੜਾ ਹੁੰਦਾ ਨਾ, ਤੀਸਰਾ ਨੇਤਰ ਵੈਸੇ ਕੁਝ ਨਹੀਂ ਹੁੰਦਾ। ਸੰਸਾਰੀ ਬੁੱਧੀ ਇਹ ਬਾਹਰਲੀਆਂ ਅੱਖਾਂ ਤੇ ਦੇਖਦੀ ਹੈ। ਜਦੋਂ ਬੁੱਧੀ ਵਿਵੇਕ ਬੁੱਧੀ ਹੋ ਜਾਂਦੀ ਹੈ ਨਾ, ਫਿਰ ਬਾਹਰਲੀਆਂ ਅੱਖਾਂ ਦੀ ਦੇਖਣ ਦੀ ਲੋੜ ਨਹੀਂ ਹੁੰਦੀ। ਸੰਸਾਰ ਨੂੰ ਤਾਂ ਉਹਨੇ ਦੇਖਣਾ ਹੀ ਨਹੀਂ ਨਾ, ਸੰਸਾਰ ਦਾ ਤਾਂ ਮਤਲਬ ਹੀ ਨਹੀਂ ਕੋਈ ਦੇਖਣਾ। ਸੰਸਾਰ ਤਾਂ ਬਥੇਰਾ ਦੇਖ ਲਿਆ, ਸੰਸਾਰ ਸਮਝ ਲਿਆ, ਹੁਣ ਦੇਖਣਾ ਕੀ? ਦੇਖਣੀ ਹੁੰਦੀ ਆਤਮਾ ਆਪਣੀ ਜਾਂ ਦੂਜੇ ਦੀ, ਆਪਣੀ ਆਤਮਾ ਜਾਂ ਦੂਜੇ ਦੀ। ਦੇਖਣੀ ਕੀ ਹੈ? ਬੁੱਧੀ ਆਪਣੀ ਤਾਂ ਪਤਾ ਹੀ ਹੈ, ਦੂਜੇ ਦੀ, ਦੂਜੇ ਦੀ ਬੁੱਧੀ ਨੂੰ ਤੋਲ ਦੇਣਾ ਹਰੇਕ ਨੂੰ ਬੋਲਣ ਤੇ। ਉਹ ਹਿਰਦੇ ਦੀ ਅੱਖ ਬਿਨਾਂ ਨਹੀਂ ਤੋਲਿਆ ਜਾਂਦਾ, ਬਾਹਰਲੀ ਅੱਖ ਨਾਲ ਕਿਵੇਂ ਤੋਲ ਦੂ? ਦੂਜੇ ਦੀ ਗੱਲ ਦਾ ਵਜ਼ਨ ਤੋਲਣਾ ਔਰ ਦੂਜੇ ਦੀ ਬੁੱਧੀ ਨੂੰ ਤੋਲਣਾ ਇੱਕੋ ਹੀ ਗੱਲ। ਕਿੱਥੇ ਬੋਲਦਾ, ਕਿੰਨੀ ਗਹਿਰਾਈ 'ਚ ਬੋਲਦਾ, ਕਿੰਨੀ ਜੜ ਓਛੀ ਹੈ ਜਾਂ ਜੜ ਗਹਿਰੀ ਹੈ, ਕਿੰਨੀ ਗੱਲ ਸੱਚ ਹੈ ਜਾਂ ਗੱਲ ਫੋਕੀ ਹੋਈ ਹੈ। ਜੇ ਤਾਂ ਗੱਲ ਸੱਚ ਹੈ ਤਾਂ ਮਿੱਠੀ ਹੈ, ਨਹੀਂ ਤਾਂ ਫਿਰ ਜੇ ਸਾਖੀ ਹੈ ਉਹ ਕਾਲਪਨਿਕ ਗਾਥਾ ਫਿਰ ਸਲੂਣੀ ਹੈ, ਉਹਨੂੰ ਸਲੂਣੀ ਕਹਿੰਦੇ ਨੇ। ਜੇ ਐਵੇਂ ਆਲ ਪਤਾਲ ਫਿਰ ਫੋਕੀ ਫਿੱਕੀ ਹੈ। ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ।
ਹੋਏ।
ਗਿਆਨ ਵਿਹੂਣੀ ਗੱਲ ਫਿੱਕੀ ਹੈ। ਜੇ ਕੋਈ ਸਾਖੀ ਵੀ ਹੈ ਗਿਆਨ ਵਾਲੀ, ਜਿਹਦੋਂ ਕੋਈ ਗਿਆਨ ਮਿਲਦਾ ਉਹ ਸਲੂਣੀ ਹੈ, ਸੰਸਾਰੀ ਗੱਲ ਹੈ ਨਾ ਫਿਰ ਵੀ। ਤੇ ਜੇ ਸੱਚ ਹੈ ਪਿਓਰ ਤਾਂ ਮਿੱਠਾ, ਤਿੰਨੇ ਟੇਸਟ ਨੇ, ਇਹ ਦੇਖ ਲੈਣੇ ਉਹ ਗੱਲ ਦੇ ਵਿੱਚ ਵੀ ਟੇਸਟ ਕਿਹੜਾ ਹੈ। ਇਹ ਬਾਹਰ ਜੀ ਬਲੋਚਣੀ, ਇਹ ਹਿਰਦੇ ਦੀ ਅੱਖ ਹੈ। ਤੀਸਰਾ ਨੇਤਰ ਹਿਰਦੇ 'ਚ ਹੁੰਦਾ, ਮੱਥੇ 'ਚ ਨਹੀਂ ਹੁੰਦਾ। ਜਿਨ੍ਹਾਂ ਨੇ ਮੱਥੇ 'ਚ ਬਣਾਇਆ ਉਹ ਸ਼ਿਵ ਜੀ ਦੇ ਚੇਲੇ ਨੇ, ਮੱਥੇ 'ਚ ਮੰਨਦੇ ਨੇ, ਉਹ ਸੰਸਾਰੀ ਆਦਮੀ ਨੇ।
ਮੱਥੇ ਦਾ ਤ੍ਰਿਕੁਟੀ ਹੈਗੀ ਆ ਮੱਥੇ 'ਚ, ਉੱਥੋਂ ਤਾਂ ਅੱਖਾਂ ਇਹਨਾਂ ਨਾਲੇ ਦੇਖਿਆ ਜਾ ਸਕਦਾ ਉੱਥੇ ਬਹਿ ਕੇ। ਜੇ ਜੋਤ ਤ੍ਰਿਕੁਟੀ 'ਚ ਤਾਂ ਇਹੀ ਅੱਖਾਂ ਨਾਲ ਦੇਖੂ, ਇਹਨਾਂ ਨਾਲੇ। ਮੱਥੇ 'ਚੋਂ ਤੀਜੀ ਅੱਖ ਨਹੀਂ ਫੁੱਟਦੀ ਹੁੰਦੀ। ਤੀਜੀ ਅੱਖ ਅੰਦਾਜ਼ਾ ਹੁੰਦਾ ਫਿਰ, ਜਿਹੜੀ ਤੀਜੀ ਅੱਖ ਹੈ ਨਾ ਉਹ ਅੰਦਾਜ਼ਾ ਹੈ, ਉਹ ਹਨੇਰੇ ਦੀ ਦੌੜ ਹੈ। ਉਹ ਸੋਚ ਆਪਣੀ ਸੋਚ ਪਰ ਇਹ ਜਿਹੜੀ ਅੱਖ ਹਿਰਦੇ ਦੀ ਹੈ, ਇਹ ਦੇਖਦੀ ਹੁੰਦੀ ਹੈ, ਇਹਨੂੰ ਦੀਂਹਦਾ ਹੁੰਦਾ। ਸੋ ਬੋਲੇ ਜੋ ਪੇਖੇ, ਇਹ ਅੱਖ ਹੈ।
ਅੰਕ।
ਇਸ ਅੱਖ ਨਾਲ ਦੇਖ ਕੇ ਹੀ ਬੋਲਿਆ ਗਿਆ ਸਭ ਕੁਝ। ਇਹ ਬਾਹਰ ਜੀ ਬਲੋਚਣੀ ਹੈ।
ਬ੍ਰਿਤਨ ਵਿਮੋਚਨੀ।
ਬਿਰਤਨ ਵਿਮੋਚਣੀ, ਜਿਹੜੀਆਂ ਬਿਰਤੀਆਂ ਸੁਰਤੀਆਂ ਕੈਦ ਨੇ ਨਾ ਮਾਇਆ ਦੇ ਵਿੱਚ, ਭਰਮ ਦੇ ਆਂਡੇ 'ਚ ਬੰਦ ਨੇ ਜਿੰਨੀਆਂ ਬਿਰਤੀਆਂ, ਉਹਨਾਂ ਨੂੰ ਛੁਟਕਾਰਾ ਦਿਵਾਉਣਾ। ਜਿਵੇਂ ਛੇਵੇਂ ਪਾਤਸ਼ਾਹ ਨੇ ਜੇਲ੍ਹ ਚੋਂ ਕੱਢੇ ਸੀ ਨਾ ਬੰਦੇ, ਰਾਜੇ ਦੱਖਣ ਦੇ ਆਜ਼ਾਦ ਕਰਾਏ ਤੇ, ਐ ਭਰਮ ਦੇ ਆਂਡੇ ਚੋਂ ਮੁਕਤੀ ਦਵਾਉਣੀ ਬਿਰਤੀਆਂ ਨੂੰ। ਬਿਰਤੀ ਉਹ ਘਿਰੀ ਹੁੰਦੀ ਹੈ ਜਿੰਨਾ ਚਿਰ ਭਰਮ ਦੇ ਆਂਡੇ 'ਚ ਬੰਦ ਹੈ ਨਾ ਸਾਡੀ, ਸਾਡੇ ਗਿਆਨ ਦਾ ਜਿੰਨਾ ਚਿਰ ਦਾਇਰਾ ਹੈ, ਜਿੰਨਾ ਚਿਰ ਆਦਮੀ ਦੇ ਗਿਆਨ ਦਾ ਦਾਇਰਾ ਹੈ, ਉਹ ਬਿਰਤੀ ਕੈਦ ਹੈ ਦਾਇਰੇ 'ਚ, ਦਾਇਰੇ 'ਚ ਕੈਦ ਹੈ। ਜਦ ਕਬੀਰ ਕਹਿੰਦਾ ਪ੍ਰੇਮ ਪਲੀਤਾ, ਪ੍ਰੇਮ ਪਹਿਲਾਂ ਪੈਦਾ ਹੋਊਗਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਆਇਓ।
ਪਾਇਓ।
ਪ੍ਰੇਮ ਪਲੀਤਾ ਸੁਰਤ ਹਵਾਈ, ਗੋਲਾ ਗਿਆਨ ਚਲਾਇਆ। ਅਗਨ ਕਿੱਥੋਂ ਆਈ? ਪਲੀਤੇ ਨੂੰ ਅੱਗ ਕਿੱਥੋਂ ਪਈ? ਬ੍ਰਹਮਾ ਅਗਨ ਸਹਿਜੇ ਪਰਜਾਲੀ, ਇੱਕੋ ਚੋਟ ਸਜਾਇਆ। ਇਹ ਗੋਲਾ ਗਿਆਨ ਚੱਲੇ ਤੇ ਬਿਰਤੀ ਵਿਮੋਚਨ ਹੋ ਗਈ, ਸਰਬਵਿਆਪੀ ਹੋ ਗਈ ਬਿਰਤੀ। ਉੱਗਿਆ ਆਇਆ ਗਿਆਨ ਅੰਦਰੋਂ, ਇੱਕ ਹੋਏ ਤਾਂ ਜਿਹੜੇ ਇੱਕ ਹੋਣਗੇ ਉੱਗ ਜਾਣਗੇ, ਉਹ ਜਨਮ ਪਦਾਰਥ ਪਾ ਲੈਣਗੇ, ਮਾਇਆ ਮਾਇਆ ਤੋਂ ਪਰੇ ਚਲੇ ਜਾਣਗੇ, ਭਰਮ ਦੇ ਆਂਡੇ ਨੂੰ ਤੋੜ ਕੇ ਬਾਹਰ ਚਲੇ ਜਾਣਗੇ।
ਉਗਵੈ।
ਉਹਨਾਂ ਦਾ ਕੀ ਹੋਊਗਾ? ਗੁਰਪ੍ਰਸਾਦ ਭਰਮ ਕਾ ਨਾਸ ਹੋ ਜੂ ਉਹਨਾਂ ਦਾ। ਗੁਰਪ੍ਰਸਾਦ ਐਸਾ ਗਿਆਨ ਦਊ ਇਹ ਵਿਵੇਕ ਬੁੱਧੀ, ਜਾਂ ਗੁਰਮੁਖ ਦਾ ਗਿਆਨ ਐਸਾ ਹੁੰਦਾ, ਬਿਰਤੀਆਂ ਵਿਮੋਚਨ ਹੋ ਜਾਂਦੀਆਂ ਨੇ, ਭਰਮ ਦਾ ਨਾਸ ਕਰ ਲੈਂਦੀਆਂ ਨੇ ਆਪਣੀਆਂ। ਭਰਮ ਦਾ ਨਾਸ ਕਰਿਆ, ਛੁਟਕਾਰਾ ਹੋ ਗਿਆ।
ਬਿਰਤੀ ਵਿਮੋਚਨ ਬਹੁਤ ਇੰਪੋਰਟੈਂਟ, ਔਖਾ ਆ ਰਿਹਾ, ਜੋ ਜੋ ਪਿੱਛੇ ਨੂੰ ਆ ਰਿਹਾ ਨਾ, ਓਨਾ ਹੀ ਮੁਸ਼ਕਲ ਆ ਰਿਹਾ ਕੰਮ। ਹਾਂ,
ਸੋਚ ਵਿਸੋਚਨੀ।
ਸੋਚ ਜਿਹੜੀ ਹੈਗੀ,
ਵਿਮੋਚਨ ਸਰਵ ਵਿਆਪੀ।
ਵਿਮੋਚਨ ਹੁੰਦਾ ਛੁਟਕਾਰਾ ਦੇ ਦੇਣਾ ਕਿਸੇ ਨੂੰ, ਔਗਣ ਸਾਰੇ ਕੱਟ ਦੇਣੇ, ਔਗਣੇ ਨੇ ਨਾ, ਗੁਣ ਪੈਦਾ ਕਰ ਦੇਣੇ, ਔਗਣ ਕੱਟ ਦੇਣੇ, ਕੱਟੇ ਜਾਣ।
ਸੋਚ ਵਿਸੋਚਨੀ।
ਜਿਹੜੀ ਸੋਚ ਹੈ, ਆਪਣੀ ਸੋਚ ਜਿਹੜੀ ਸੀ ਬਿਲਕੁਲ ਖਤਮ ਕਰਤੀ। ਸੋਚ ਜਿੱਥੋਂ ਪੈਦਾ ਹੁੰਦੀ ਸੀ ਵਾਪਸ ਚਲੀ ਗਈ, ਵਾਪਸ ਪੈਦਾ ਹੀ ਨਹੀਂ ਹੁੰਦੀ ਸੋਚ, ਉਲਟੀ ਕਰਤੀ ਵੀ ਸੋਚ ਕਰਤੀ, ਸੋਚ ਨੂੰ ਪੁੱਠਾ ਮੋੜਤਾ, ਬੁਝ ਗਈ ਆਗ ਨਿਕਸੇ ਨਾ ਧੂਆਂ। ਸੋਚ ਕੀ ਸੀ? ਧੂਆਂ ਨਿਕਲਦਾ ਸੀ। ਜਦ ਤ੍ਰਿਸ਼ਨਾ ਹੀ ਨਹੀਂ ਰਹੀ ਕੋਈ ਅੰਦਰ, ਅੱਗੇ ਬੁਝ ਗਈ, ਧੂਆਂ ਕਿੱਥੋਂ ਨਿਕਲਣਾ? ਸੋਚ ਪੈਦਾ ਹੀ ਨਹੀਂ ਹੁੰਦੀ। ਕਹਿਣਾ ਉਹਦਾ ਸੋਚ ਪੈਦਾ ਹੀ ਨਹੀਂ ਹੁੰਦੀ। ਸੋਚ ਕੀ ਹੈ? ਚਿੰਤਾ। ਚਿੰਤਾ ਕੋਈ ਪੈਦਾ ਹੀ ਨਹੀਂ ਹੁੰਦੀ। ਭਾਣੇ 'ਚ ਰਹੇ ਤੇ ਚਿੰਤਾ ਪੈਦਾ ਨਹੀਂ ਹੁੰਦੀ ਹੁੰਦੀ। ਜਿਹੜਾ ਭਾਣੇ 'ਚ ਰਹਿੰਦਾ ਉਹਦੇ ਵਾਸਤੇ ਚਿੰਤਾ ਕੋਈ ਚੀਜ਼ ਨਹੀਂ ਹੁੰਦੀ। ਭਾਣੇ ਵਾਲੇ ਜਿਹਨੇ ਭਾਣੇ ਚੱਲਣਾ, ਚਿੰਤਾ ਨਾਂ ਦੀ ਕੋਈ ਚੀਜ਼ ਹੀ ਨਹੀਂ ਉਹਦੇ ਵਾਸਤੇ। ਚਿੰਤਾ ਓਨਾ ਚਿਰ ਜਿੰਨਾ ਚਿਰ ਆਪਣੇ ਭਾਣੇ ਚੱਲਦਾ। ਹਾਂਜੀ।
ਕੌਚ ਕਸੇ।
ਕਵਚ ਕਸੇ, ਕਵਚ ਜਿਹੜੀ ਕਵਚ ਹੈ, ਪਰ ਕਵਚ ਕਸ ਕੇ ਰੱਖਣੀ ਪੈਂਦੀ ਹੈ ਫਿਰ ਵੀ। ਜਿੰਨਾ ਚਿਰ ਸਰੀਰ ਹੈ, ਜਿਹੜੇ ਮਾਇਆ ਦੇ ਔਗਣ ਨੇ, ਇਹਨਾਂ ਤੋਂ ਫਿਰ ਵੀ ਸਾਵਧਾਨ ਰਹਿਣਾ ਪੈਂਦਾ, ਲੋਭ ਤੋਂ ਚੌਕਸ ਰਹਿਣਾ ਪੈਂਦਾ। ਸੰਤੋਖ ਦਾ ਜਿਹੜਾ ਸੂਤ ਹੈ ਨਾ, ਤੜਾਗੀ ਜਿਹੜੀ ਲੱਕ ਲੱਕ ਬੰਨ ਕੇ ਰੱਖਣਾ ਪੈਂਦਾ। ਮਾਇਆ ਦਾ ਕੋਈ ਵੀ ਬਾਹਰ, ਲੋਭ ਦਾ, ਮੋਹ ਦਾ, ਇਹਦਾ ਵਸਾਹ ਨਹੀਂ ਕਰਨਾ। ਲੋਭ ਫਿਰ ਜਾ ਕੇ ਆਊਗਾ, ਕੌਚ ਕਸ ਕੇ ਰੱਖਣੀ ਪਊਗੀ। ਚਿੰਤਾ ਤਾਂ ਮੁਕਤ ਹੋ ਗਈ, ਇਹ ਤਾਂ ਠੀਕ ਹੈ। ਭਰਮ ਦਾ ਅੰਡਾ ਫੁੱਟ ਗਿਆ, ਪਰ ਮਾਇਆ ਦੀ ਇੱਛਾ ਨਹੀਂ ਪੈਦਾ ਹੋਣ ਦੇਣੀ। ਇਹ ਧਿਆਨ ਹੈ, ਇਹ ਕੌਚ ਕਸ ਕੇ ਰੱਖਣੀ, ਕਵਚ ਕਸ ਕੇ ਰੱਖ, ਕਵਚ ਲਾ ਕੇ ਨਹੀਂ ਰੱਖਣੀ ਵੀ ਹੁਣ ਕੋਈ ਖਤਰਾ ਨਹੀਂ ਹੈ। ਅਭੀ ਤਾਂ ਨਾ ਸਮੁੰਦਰ ਮੈਂ ਕਿਆ ਜਾਣੇ ਕਿਆ ਹੋਏ, ਜਿੰਨਾ ਚਿਰ ਸਰੀਰ ਹੈ ਨਾ ਉਸ ਸਮੁੰਦਰ 'ਚ ਹੈ।
ਸਮੁੰਦਰ ਮੇ।
ਹਾਂਜੀ, ਕੌਚ ਕਸੇ ਉਹਨੂੰ ਕਿਹਾ, ਜਿਹੜਾ ਕਹਿੰਦਾ ਅਭੀ ਤਾਂ ਨੋ ਸਮੁੰਦਰ ਮੈਂ ਕੌਚ ਕਸੇ ਹੈ।
ਦਾਮਨੀ ਪਰਹਾਸੇ ਸੁਖ ਸਰ ਨਾਸੇ।
ਹਾਂ, ਹਾਸਾ ਕੈਸਾ ਹੈ?
ਦਾਮਨੀ ਪਰਹਾਸੇ।
ਜਿਵੇਂ ਬਿਜਲੀ ਚਮਕਦੀ ਹੈ ਐਸਾ ਹਾਸਾ। ਹਾਸਾ ਵੀ ਐਸਾ ਹੈ, ਹਾਸੇ 'ਚ ਵੀ ਬਹੁਤ ਗਿਆਨ ਹੈ, ਹਾਸੇ 'ਚ ਵੀ ਰੋਸ਼ਨੀ ਹੋਈ ਹੈ। ਹੂੰ
ਸੁਖ ਸਰ ਨਾਸੇ।
ਸੁਖ ਸਰ ਨਾਸੇ, ਜਿਹੜੇ ਸਰ ਨੇ ਨਾ ਤੀਰ, ਸਰ ਤੀਰ ਹੁੰਦੇ ਨੇ, ਸੁੱਖ ਸਰ ਹੁੰਦੇ ਨੇ ਤ੍ਰਿਸ਼ਨਾ ਦੇ ਤੀਰ। ਤ੍ਰਿਸ਼ਨਾ ਤੀਰ ਰਹੇ ਘਟ ਭੀਤਰ, ਕਿਉਂ ਗੜ ਲਿਓ ਨਾ ਜਾਈ। ਜਿਹੜੇ ਅੰਦਰ ਉਹ ਤ੍ਰਿਸ਼ਨਾ ਦੇ ਤੀਰ ਨਿਕਲਦੇ ਤੇ ਅੰਦਰ ਹੀ ਨਾਸ ਹੋ ਗਏ, ਖਤਮ ਹੋਈ ਆ, ਬੁਝ ਗਈ ਆਗ, ਨਿਕਸੇ ਨਾ ਧੂਆਂ।
ਸੁਖ ਸਰ ਨਾਸੇ।
ਜਿੰਨੇ ਤ੍ਰਿਸ਼ਨਾ ਦੇ ਤੀਰ ਸੀ ਅੰਦਰ ਅੰਦਰ ਹੀ ਨਾਸ ਕਰਤੇ, ਫੈਕਟਰੀ ਬੰਦ ਹੋ ਗਈ। ਅੱਗ ਸੀਗੀ, ਅੱਗ ਤੋਂ ਧੂਆਂ ਨਿਕਲਦਾ ਸੀ, ਅੱਗੇ ਨਹੀਂ ਰਹੀ। ਉਹ ਨਾਸ ਕਰਤੇ ਤੀਰ, ਸਰ ਹੁੰਦੇ ਨੇ ਤੀਰ।
ਸੁਖ ਸਰ ਨਾਸੇ ਸੋ ਬ੍ਰਿਤ ਸੁਬਾਸੇ।
ਸੁੱਕ ਸਰ ਕੀ ਸੀ? ਉਹ ਖੁਸ਼ਕ ਸੀ ਕਿ ਖੁਸ਼ਕ ਤੀਰ। ਮਨ ਦੇ ਸੁੱਖ ਮਨ ਨੂੰ ਕਹਿੰਦੇ ਨੇ ਨਾ, ਮਨ ਦੀਆਂ ਇੱਛਾਵਾਂ। ਸੁੱਖ ਕੌਣ ਹੈ? ਤੋਤਾ ਹੈ ਮਨ। ਮਨ ਜਿਹੜੇ ਤੀਰ ਚਲਾਉਂਦਾ ਤਾਂ ਮਨ ਨੇ ਕੀ, ਮਨ ਦੇ ਤੀਰ ਕੀ ਹੁੰਦੇ? ਸੁੱਖ ਸਰ ਹੁੰਦੇ ਨੇ ਮਨ ਦੇ ਤੀਰ, ਮਨ ਦੀਆਂ ਇੱਛਾਵਾਂ। ਉਹ ਕਿੱਥੋਂ ਚੱਲਦੀਆਂ ਸੀ? ਕਬੁੱਧ ਕਮਾਨ ਚੜਾਈ, ਉਹ ਕਬੁੱਧੀ ਦੀ ਕਮਾਨ ਤੋਂ ਚੱਲਦੀਆਂ ਸੀ। ਮਨ ਨੇ ਕਬੁੱਧ ਕਮਾਨ ਚੜਾਈ ਸੀ ਨਾ। ਤ੍ਰਿਸ਼ਨਾ ਤੀਰ ਰਹੇ ਘਟ ਪੀਤਰ ਯੂੰ ਗੜ ਲਿਓ ਨਾ ਜਾਈ। ਉਹ ਤੀਰ ਹੀ ਨਹੀਂ ਹੈ ਲੱਭਦਾ ਉਹਨੂੰ ਚਲਾਉਣ ਨੂੰ, ਤੀਰ ਹੈ ਹੀ ਨਹੀਂ।
ਸੁਖ ਸਰ ਨਾਸੇ।
ਹਾਂ, ਸਾਰੇ ਤੀਰ ਨਾਸ ਕਰਤੇ ਸੁੱਖ ਸਰ। ਇਹਨੂੰ ਨਹੀਂ ਪਤਾ ਪੰਡਤ ਨੂੰ ਵੀ ਕੀ ਹੈ ਸੁੱਖ ਸਰ ਹੁੰਦਾ।
ਸੋ
ਸੁੱਖ ਤੋਤੇ ਨੂੰ ਕਹਿੰਦੇ ਨੇ, ਤੋਤਾ ਮਨ ਹੈ। ਤੀਰ ਉਹਦੇ ਉਹਦੇ ਤਾਂ ਤ੍ਰਿਸ਼ਨਾ ਦੇ ਤੀਰ ਹੁੰਦੇ ਨੇ ਵਿਚਾਰੇ ਦੇ, ਹੋਰੇ ਦੇ ਕਾਹਦੇ ਹੁੰਦੇ ਨੇ ਤੀਰ? ਜੇ ਤਾਂ ਪੜਿਆ ਹੁੰਦਾ ਆਦਿ ਬਾਣੀ ਕਬੀਰ ਵਾਲੀ ਉਹ ਗੱਲ ਪੜਿਆ ਹੁੰਦਾ, ਤ੍ਰਿਸ਼ਨਾ ਤੀਰ ਰਹਿ ਘਟ ਭੀਤਰ ਹੀ ਉਗੜ ਲਿਓ, ਫੇਰ ਤੈਨੂੰ ਪਤਾ ਹੁੰਦਾ ਸੁੱਖ ਸਰ ਕੀ ਨੇ। ਇਹਨੂੰ ਕੀ ਪਤਾ? ਇਹਨੇ ਤਾਂ ਹੋਰ ਗ੍ਰੰਥ, ਇਹਦੇ ਗ੍ਰੰਥਾਂ 'ਚ ਇਹ ਗੱਲਾਂ ਨਹੀਂ ਹਨ। ਜਿਹੜੇ ਗ੍ਰੰਥ ਇਹ ਪੜ੍ਹ ਕੇ ਆਇਆ, ਇਹ ਬਾਣੀ ਦੇ ਅਰਥ ਕਿਵੇਂ, ਇਹ ਆਦਿ ਦੀ ਬਾਣੀ ਦੇ ਉੱਤੇ ਆਧਾਰਿਤ ਹੈ। ਹੁਣ ਆਦਿ ਦੀ ਬਾਣੀ ਤੇ ਆਧਾਰਿਤ ਇਹ ਹੈ, ਜਿਹਨੇ ਆਦਿ ਦੀ ਬਾਣੀ ਉਹ ਨਹੀਂ ਪੜ੍ਹੀ, ਉਹਨੂੰ ਇਹਦਾ ਕਿਵੇਂ ਪਤਾ ਲੱਗ ਜੂ ਵੀ ਕੀ ਹੈ? ਉਹਨੇ ਹੋਰ ਜਿਹੜੇ ਗ੍ਰੰਥ ਪੜ੍ਹੇ ਨੇ ਉਹਦਾ ਇਹਨਾਂ ਨਾਲ ਕੋਈ ਲਿੰਕ ਹੀ ਨਹੀਂ ਹੈ। ਉਹ ਤਾਂ ਵਿਚਾਰਾ ਆਲ ਬਟਾਲੀਆਂ ਮਾਰੀ ਜਾਂਦਾ। ਆਲ ਬਟਾਲੀਆਂ ਨੂੰ ਸਾਡੇ ਵਿਦਵਾਨ ਸੱਚ ਮੰਨ ਕੇ ਇਹਦੇ ਖਿਲਾਫ ਹੋ ਗਏ। ਅਲ ਪਟਾਲੀਆਂ ਗੱਲਾਂ ਕਰਦੇ ਨੇ ਅਰਥ ਕਰਨ ਵਾਲੇ। ਉਧਰ ਵੀ ਅਲ ਪਟਾਲੀਆਂ ਕੀਤੀਆਂ ਨੇ ਨਾ, ਆਦ ਵਿੱਚ ਵੀ ਅਲ ਪਟਾਲੀਆਂ ਮਾਰੀ ਹੋਈਆਂ ਇਹਨਾਂ ਦੀਆਂ। ਡਿਕਸ਼ਨਰੀ ਆਪਣੇ ਵਾਲੀ ਹਿੰਦੂ ਹਿੰਦੀ ਦੀ ਲਾਗੂ ਕਰਤੀ। ਹਾਂਜੀ,
ਸੋ ਬ੍ਰਿਤ ਸੁਬਾਸੇ।
ਸੁਬ੍ਰਿਤ ਅਤੇ ਬਿਰਤੀ ਬਦਲ ਗਈ ਨਾ,
ਸੁਬ੍ਰਿਤ ਸੁਬਾਸੇ।
ਮਨ ਦੀ ਬਿਰਤੀ ਬਦਲ ਗਈ, ਸੁਭਾਅ ਬਦਲ ਕੇ ਰੱਖਤਾ,
ਸੁਬਾਸੇ।
ਇੱਛਾਵਾਂ ਖਤਮ ਕਰਤੀਆਂ, ਤ੍ਰਿਸ਼ਨਾ ਖਤਮ ਹੋ ਗਈ। ਹੁਣ ਕੀ ਹੈ? ਬਿਰਤੀ ਉਹਦੀ ਮਨ ਦੀ ਬਦਲ ਗਈ, ਸ਼ੁੱਧ ਬਿਰਤੀ ਸ਼ੁਭ ਬਿਰਤੀ ਹੋ ਗਈ। ਔਰ ਉਹਦੀ ਜਿਹੜੀ ਵਾਸ਼ਨਾ ਨਾ ਸੁਵਾਸੇ, ਸਮੈਲ ਸੁਗੰਧੀ ਫੈਲ ਗਈ, ਸੁਗੰਧੀ ਫੈਲ ਗਈ। ਉਹ ਪਹਿਲਾਂ ਦੁਰਗੰਧ ਆਉਂਦੀ ਸੀ ਨਾ, ਲਾਖ ਪੜੇ ਦੁਰਗੰਧ ਸੀ, ਨਾਨਕ ਮਾਇਆ ਬੰਧ, ਜਿਹੜੇ ਮਾਇਆ ਨਾਲ ਬੰਨੇ ਹੋਏ ਨੇ, ਦੁਰਗੰਧ ਨਾਲ ਜੁੜੇ ਹੋਏ ਨੇ। ਜੇ ਮਾਇਆ ਨਾਲ ਛੁੱਟ ਗਿਆ, ਸੁਗੰਧੀ ਪੈਦਾ ਹੋ ਗਈ, ਉਹਦੀ ਸੁਗੰਧੀ ਫੈਲ ਗਈ। ਕਿਵੇਂ ਫੈਲ ਗਈ? ਭਗਤ ਭਗਤ ਕਰ ਵੱਜਿਆ, ਜਿਵੇਂ ਲਿਖਦਾ ਨਾ ਉਹ ਉਹਦੇ ਵਿੱਚ,
ਚੌ ਜੱਗਾਂ ਦੇ ਵਿੱਚ ਚਮਰੇਟਾ।
ਹਾਂ, ਭਗਤ ਭਗਤ ਕਰ ਵੱਜਿਆ, ਫੈਲ ਗਈ ਨਾ ਸੁਗੰਧੀ। ਚੌਂ ਯੁਗਾਂ ਦੇ ਵਿੱਚ ਚਮਰੇਟਾ, ਜਿਹਨੂੰ ਚਮਰੇਟਾ ਕਹਿੰਦੇ, ਭਗਤ ਭਗਤ ਕਰਕੇ ਮਸ਼ਹੂਰ ਹੋ ਗਿਆ। ਉਹ ਸੁਗੰਧ ਸੁਵਾਸੇ ਹੋ ਗਈ, ਖੁਸ਼ਬੂ ਫੈਲ ਗਈ।
ਸੁਗੰਧੀ ਫੈਲ।
ਹਾਂ,
ਦੁਸ਼ਟ ਗਰਸੇ।
ਦੁਸ਼ਟ ਜਿਹੜੇ ਸੀਗੇ, ਦੁਸ਼ਟ ਸੀ ਔਗਣ, ਔਗਣ ਐਂ ਗਰਸ ਲਏ ਜਿਵੇਂ ਚੰਦਰਮੇ ਨੂੰ ਗ੍ਰਹਿਣ ਲੱਗ ਜਾਂਦਾ, ਸੂਰਜ ਨੂੰ ਗ੍ਰਹਿਣ ਲੱਗਦਾ ਨਾ, ਐਂ ਗ੍ਰਹਿਣ ਲੱਗ ਗਿਆ। ਜਿਹੜੇ ਦੁਸ਼ਟ ਬੋਲਦੇ ਸੀ ਨਾ, ਉਹ ਚਮਰੇਟਾ ਕਹਿਣ ਵਾਲੇ ਸੀ, ਉਹਦੇ ਖਿਲਾਫ ਸੀ। ਜਿਹੜੇ ਗੁਰਮਤਿ ਦੀ ਵਿਰੋਧ ਕਰਦੇ ਸੀ, ਉਹਨਾਂ ਦੇ ਮੂੰਹ ਤੇ ਸਿਆਹੀ ਫਿਰ ਗਈ, ਮੂੰਹ ਕਾਲੇ ਤੇ ਨਿੰਦਕਾਂ, ਨਿੰਦਕਾਂ ਦੇ ਮੂੰਹ ਕਾਲੇ ਹੋਣ ਲੱਗੇ, ਕਾਲੇ ਪੈਣ ਲੱਗੇ। ਜਿਹੜੇ ਲੋਕਾਂ ਦੇ ਵਿੱਚ ਬੜੀਆਂ ਟੌਰਾਂ ਮਾਰਦੇ ਤੇ ਨਾ, ਜਿਉਂ-ਜਿਉਂ ਪਬਲਿਕ ਦੇ ਵਿੱਚ ਗਿਆਨ ਜਾ ਰਿਹਾ ਹੈ, ਨਿੰਦਕਾਂ ਦੇ ਮੂੰਹ ਤੇ ਛਾਈ ਫਿਰਨ ਲੱਗੀ, ਜਵਾਬ ਹੈ ਨਹੀਂ ਕੋਈ। ਜਿਹੜੇ ਹੁਣ ਵੀ ਮਾਰਦੇ ਸੀ ਨਾ ਗੱਲ ਦਸ ਦੇ ਖਿਲਾਫ, ਦੇਖਿਓ ਉਹਨਾਂ ਦੇ ਵੀ ਛਾਈ ਫਿਰਨ ਲੱਗ ਜਾਣੀ। ਉਹ ਗੱਲ ਬਸ ਉਹੀ ਹੀ ਹੁੰਦੀ ਹੁੰਦੀ ਹਰ ਵਕਤ ਤੇ। ਜਿਹੜੇ ਬੜੀਆਂ ਬੜੀਆਂ ਦਾਅਵੇ ਕਰਦੇ ਤੇ ਉਹਨਾਂ ਦੇ ਮੂੰਹ ਕਾਲੇ ਹੋ ਜਾਣੇ ਨੇ, ਛਾਈ ਫਿਰ ਜਾਣੀ ਹੈ, ਉਹਨਾਂ ਕੋਲ ਜਵਾਬ ਹੀ ਨਹੀਂ ਹੈਗਾ, ਛਾਈ ਤਾਂ ਆਪੇ ਫਿਰਨੀ। ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਗੱਲ ਇਹ ਨਿਕਲ ਆਊਗੀ, ਤਾਂ ਕੁਝ ਹੋਰ ਹੀ ਨਿਕਲਿਆ। ਉਹ ਤਾਂ ਕਹਿੰਦੇ ਜਿਵੇਂ ਦੋ ਆਦਮੀ ਖੜੇ ਲਾਈਨ 'ਚ, ਆਖੇ ਅੰਦਰ ਕੀ ਆ? ਵੀ ਅੰਦਰ ਕਹਿੰਦੇ ਨੇ ਅੰਦਰ ਰੱਬ ਹੈ, ਅਖੇ ਪੇਸ਼ੀ ਪੈਣੀ ਹੈ। ਉਹ ਕਹਿੰਦਾ ਰੱਬ ਤਾਂ ਹੁੰਦਾ ਹੀ ਨਹੀਂ। ਕਹਿੰਦਾ ਚਲੋ ਠੀਕ ਹੈ। ਉਹਨੂੰ ਪੁੱਛਿਆ ਇੱਕ ਨੂੰ, ਸਿਪਾਹੀ ਖੜਾ, ਵੀ ਰੱਬ ਹੁੰਦਾ? ਉਹ ਕਹਿੰਦਾ ਨਹੀਂ। ਦੂਏ ਨੂੰ ਪੁੱਛਿਆ, ਕਹਿੰਦਾ ਹੁੰਦਾ? ਕਹਿੰਦਾ ਹਾਂ। ਉਹ ਸਿਪਾਹੀ ਗਾਂਹ ਚਲਿਆ ਗਿਆ। ਉਹ ਕਹਿੰਦਾ ਤੂੰ ਐਵੇਂ ਕਹਿੰਦਾ ਕਹੀ ਜਾਂਦਾ ਹੁੰਦਾ ਜਾਂ ਹੁੰਦਾ ਹੀ ਨਹੀਂ। ਉਹ ਕਹਿੰਦਾ ਭਾਈ ਜੇ ਗਾਂਹ ਨਿਕਲਿਆ ਆ, ਜੇ ਗਾਂਹ ਹੋਇਆ, ਜੇ ਨਾ ਹੋਇਆ ਤੂੰ ਵੀ ਹੋ ਜਾ, ਮੈਂ ਵੀ ਹੋ ਜਾ, ਜੇ ਹੋਇਆ ਤੂੰ ਫਸ ਜਾਣਾ, ਮੈਂ ਛੁੱਟ ਜਾਣਾ। ਮੈਂ ਦੋਹੇ ਹੱਥੀ ਲੱਡੂ ਲੈ ਕੇ ਚੱਲਿਆ, ਮੈਂ ਮੰਨਦਾ ਹੈਗਾ, ਪਰ ਜੇ ਹੋਇਆ ਅੰਦਰ, ਅੰਦਰ ਤਾਂ ਜੋ ਆਪਾਂ ਵੜੇ ਹੀ ਨਹੀਂ, ਅੰਦਰ ਹੈ ਜਾਂ ਨਹੀਂ ਆਪਾਂ ਨੂੰ ਪਤਾ ਅਗਰ ਨਹੀਂ। ਮੈਂ ਤਾਂ ਕਹਿੰਦਾ ਹੈਗਾ, ਤੂੰ ਕਹਿੰਦਾ ਹੈ ਨਹੀਂ, ਜੇ ਹੋਇਆ ਗਾਹਾਂ ਤੇਰੇ ਕੋਲ ਕੀ ਜਵਾਬ ਹੈ? ਮੇਰੇ ਕੋਲ ਤਾਂ ਹੈਗਾ, ਮੈਂ ਤਾਂ ਮੰਨਦਾ। ਇਸ ਕਰਕੇ ਜਿਹੜੇ ਹੋਰ ਕੁਝ ਮੰਨਦੇ ਸੀ ਨਾ ਵੀ ਹੈ ਉਹ ਨਹੀਂ, ਇਹ ਤਾਂ ਪੰਡਤ ਦੀ ਲਿਖੀ ਹੋਈ ਹੈ, ਜਾਂ ਗਾਹਾਂ ਨਿਕਲਿਆ ਆਇਆ ਨਾ ਕੁਝ ਹੋਰ ਹੈ, ਬਸ ਫਿਰ ਉਹ ਮੂੰਹ ਕਾਲੇ ਤੇ ਨਿੰਦਕਾਂ ਉਹਨਾਂ ਦੇ ਸਿਆਹੀ ਫਿਰ ਜਾਣੀ ਹੈ ਮੂੰਹ ਤੇ, ਸਿਆਹੀ ਫਿਰੇ ਜਾਂਦੀ ਹੁੰਦੀ ਹੈ। ਜਾਂ ਆਦਮੀ ਝੂਠਾ ਪੈ ਜਾਵੇ ਪਰੇ ਦੇ ਵਿੱਚ, ਪਬਲਿਕ ਦੇ ਵਿੱਚ, ਤੇ ਸਿਆਹੀ ਉਹ ਫਿਰ ਨਹੀਂ ਉਹਦੇ ਮੂੰਹ ਤੇ, ਹੋਰ ਕੀ ਹੋਣਾ। ਹਾਂਜੀ।
ਚੰਚਲਾ ਪ੍ਰਿਅੰਗੀ ਵੇਦ ਪ੍ਰਸੰਗੀ ਤੇਜ ਤਰੰਗੀ ਖੰਡ ਅਸੁਰੰ।
ਚੰਚਲਾ ਪ੍ਰਿਯੰਗੀ, ਚੰਚਲਾ ਕਹਿੰਦੇ ਨੇ ਵੈਸੇ ਤਾਂ ਬੁੱਧ ਨੂੰ ਕਹਿੰਦੇ ਨੇ ਚੰਚਲਾ। ਬਹੁਤ ਤੇਜ਼ ਜਿਹੜੀ ਬੁੱਧੀ ਹੁੰਦੀ ਹੈ ਨਾ, ਤੇਜ਼ ਚੱਲਣ ਵਾਲੀ ਬੁੱਧੀ, ਤੇਜ਼ ਚਾਲ ਵਾਲੀ ਬੁੱਧੀ, ਉਹ ਚੰਚਲਾ ਹੁੰਦੀ ਹੈ। ਚੰਚਲ ਮਨ ਨੂੰ ਵੀ ਕਹਿੰਦੇ ਨੇ ਪਹਿਲਾਂ, ਮੈਂ ਚੰਚਲ ਹੈ ਨਾ, ਕਿਉਂ ਕਹਿੰਦਾ ਤੇਜ਼ ਗਤੀ ਹੈ ਇਹਦੀ।
ਇਹ ਮਨ ਚੰਚਲ, ਇਹ ਮਨ ਚੰਚਲ ਚਤੁਰਾਈ ਕਹਿੰਦੇ।
ਜਦੋਂ ਮਨ ਨੂੰ ਘੇਰਨ ਦੀ ਸਮਰੱਥਾ ਬੁੱਧੀ 'ਚ ਹੋ ਜਾਂਦੀ ਹੈ ਨਾ, ਫਿਰ ਇਹ ਚੰਚਲਾ ਪ੍ਰਿਯੰਗੀ ਹੋ ਜਾਂਦੀ ਹੈ। ਇਹ ਗੱਲ ਦਾ ਵੀ ਨਹੀਂ ਪਤਾ ਇਹਨੂੰ, ਪੰਡਤ ਨੂੰ ਨਹੀਂ ਪਤਾ ਇਸ ਗੱਲ ਦਾ, ਕਿਉਂਕਿ ਉੱਥੇ ਕਹੇ ਮਨ ਤੇ ਤਨ ਤੇਜ ਚਲਿਓ ਜਗ ਮਾਤ ਕੋ। ਜਗ ਮਾਤ ਦਾ ਸਰੀਰ ਮਨ ਨੂੰ ਤੇਜ਼ ਚੱਲਦਾ, ਮਨ ਕੋ ਦਾ ਸਰੀਰ ਹੈ ਨਹੀਂ, ਉਹਦਾ ਸਰੀਰ ਵੀ ਨਾਲ ਹੈ। ਜਿੰਨਾ ਮਨ ਤੇਜ਼ ਭੱਜਦਾ ਓਨਾ ਉਹਦੀ ਦੇਹ ਭੱਜਦੀ ਹੈ, ਸਣੇ ਦੇਹ ਨਾਲ ਭੱਜਦੀ ਹੈ, ਉਦੋਂ ਵੀ ਜ਼ਿਆਦਾ ਤੇਜ਼ ਮਨ ਤੇ ਤਨ ਤੇ। ਕਿਉਂਕਿ ਮਨ ਨੂੰ ਘੇਰਨ ਵਾਸਤੇ, ਕਿਸੇ ਵੀ ਸ਼ਿਕਾਰ ਨੂੰ ਘੇਰਨ ਵਾਸਤੇ ਜੋ ਸ਼ਿਕਾਰੀ ਜਾਂ ਸ਼ਿਕਾਰ ਕਰਨ ਵਾਲੀ ਚੀਜ਼ ਹੈ, ਚਾਹੇ ਉਹ ਕੁੱਤਾ ਹੈ, ਚਾਹੇ ਸ਼ੇਰ ਹੈ, ਚਾਹੇ ਕੁਝ ਵੀ, ਉਹਦੀ ਸਪੀਡ ਉਹ ਤੋਂ ਜ਼ਿਆਦਾ ਚਾਹੀਦੀ ਹੈ ਤਾਂ ਕਿ ਰੋਹ ਨੂੰ ਸ਼ਿਕਾਰ ਨੂੰ। ਮਨ ਨੂੰ ਘੇਰਨ ਵਾਸਤੇ ਬੁੱਧੀ ਦੀ ਸਪੀਡ ਹਮੇਸ਼ਾ ਉਹਦੇ ਨਾਲੋਂ ਤੇਜ਼ ਹੋਣੀ ਚਾਹੀਦੀ ਹੈ। ਇਸ ਕਰਕੇ ਚੰਚਲਾ ਪ੍ਰਿਯੰਗੀ ਹੈ।
ਚੰਚਲਾ ਪ੍ਰਿਅੰਗੀ
ਜਿਵੇਂ ਬਿਜਲੀ ਦੀ ਸਪੀਡ ਹੈ ਨਾ, ਬਿਜਲੀ ਨੂੰ ਵੀ ਚੰਚਲਾ ਕਹਿੰਦੇ ਨੇ। ਬਿਜਲੀ ਦੀ ਸਪੀਡ ਬਹੁਤ ਤੇਜ਼ ਹੈ, ਬਿਜਲੀ ਦੀ ਸਪੀਡ ਇੰਨੀ ਤੇਜ਼ ਹੈ, ਉਦੋਂ ਤਾਂ ਸ਼ਾਇਦ ਇਹ ਬਿਜਲੀ ਹੋਣੀ ਵੀ ਨਹੀਂ ਜਦੋਂ ਇਹਨਾਂ ਨੇ ਲਿਖੀ ਹੈ ਗੱਲ। ਸੱਤ ਚੱਕਰ ਜੇ ਜ਼ਮੀਨ ਦੇ ਆਲੇ ਦੁਆਲੇ ਤਾਰ ਦੇ ਲਿਆ ਦੀ ਨਾ ਆਪਣੀ ਧਰਤੀ ਦੇ ਆਲੇ ਦੁਆਲੇ, ਇੱਕ ਸਿਰੇ ਤੇ ਹੋਵੇ ਸਵਿੱਚ, ਦੂਏ ਸਿਰੇ ਤੇ ਹੋਵੇ ਬਲਬ, ਇੱਕੋ ਸਕਿੰਟ ਵਿੱਚ ਬਲਬ ਜਲ ਜਾਂਦਾ। ਇੱਕ ਲੱਖ ਚੁਰਾਸੀ ਹਜ਼ਾਰ ਮੀਲ ਦੀ ਸਪੀਡ ਹੈ ਇੱਕ ਸਕਿੰਟ ਦੀ, ਤੇ ਇੰਨੀ ਸਪੀਡ ਹੋਰ ਕਿਸੇ ਦੀ ਤਾਂ ਹੈ ਨਹੀਂ, ਇੰਨੀ ਸਪੀਡ ਤਾਂ ਹੋਰ ਹੈ ਨਹੀਂ। ਇਹ ਚੰਚਲਾ ਪ੍ਰਿਯੰਗੀ ਤਾਂ ਕਿਹਾ ਹੈ, ਬਿਜਲੀ ਵਰਗੀ ਸਪੀਡ ਹੈ ਤੇਰੀ, ਇੱਧਰ ਚਮਕਦੀ ਹੈ ਉੱਧਰ ਜਾ ਚਮਕਦੀ ਹੈ, ਉੱਧਰ ਚਮਕਦੀ ਹੈ ਉੱਧਰ ਜਾ ਚਮਕਦੀ ਹੈ, ਅੱਖ ਨਹੀਂ ਚਮਕਣ ਦਿੰਦੀ ਜਾਂ ਦੂਏ ਪਾਸੇ ਜਾ ਚਮਕਦੀ ਹੈ। ਚੰਚਲਾ ਪ੍ਰਿਯੰਗੀ, ਤੇਰਾ ਜਿਹੜਾ ਅੰਗ ਅੰਗ ਹੈ ਨਾ, ਅੰਗ ਅੰਗ ਪਹਿਲਾਂ ਜਿਹੜਾ ਸੀ ਉਹ ਤੇ ਪ੍ਰਿਅੰਗ ਹੋ ਗਿਆ, ਹੁਣ ਹੋਰ ਅੰਗ ਡਿਵੈਲਪਮੈਂਟ ਹੋ ਗਈ ਅੰਗ ਦੀ। ਅੰਗ ਦੇ ਜਿਵੇਂ ਬੁੱਧ ਤੇ ਬੋਧ ਤੇ ਪ੍ਰਬੋਧ ਹੋ ਜਾਂਦਾ ਨਾ ਲਫ਼ਜ਼, ਪਹਿਲਾਂ ਬੁੱਧੀ ਸੀ ਉਹਦੇ ਤੇ ਹੋਰ ਚੜ ਗਿਆ ਕੋਟ, ਉਹ ਪ੍ਰਬੋਧ ਹੋ ਗਿਆ।
ਪ੍ਰਿਅੰਗੀ।
ਇਵੇਂ ਅੰਗ ਤੇ ਪ੍ਰਿਅੰਗੀ ਹੋ ਗਿਆ, ਹੋਰ ਸ਼ਕਤੀ ਆ ਗਈ, ਜਿੰਨੀ ਸ਼ਕਤੀ ਪਹਿਲਾਂ ਸੀ ਨਾ ਹੋਰ ਸ਼ਕਤੀ ਮਿਲ ਗਈ।